ਜਿੱਥੇ ਪੰਜਾਬ ਦੇ ਬਹੁਤ ਸਾਰੇ ਇਲਾਕੇ ਹੜ੍ਹਾਂ ਦੀ ਮਾਰ ਹੇਠ ਹਨ, ਤਾਂ ਲਗਾਤਾਰ ਹੋ ਰਹੀਆਂ ਬਾਰਿਸ਼ਾਂ ਇਸ ਵੇਲੇ ਉਹਨਾਂ ਲੋਕਾਂ ਲਈ ਮੁਸੀਬਤ ਬਣੀਆਂ ਹੋਈਆਂ ਨੇ ਜਿਨ੍ਹਾਂ ਦੀਆਂ ਛੱਤਾਂ ਜਾਂ ਤਾਂ ਬਾਲੇ ਵਾਲੀਆਂ ਨੇ ਜਾਂ ਘਰ ਬਹੁਤ ਪੁਰਾਣੇ ਨੇ। ਤਾਂ ਇਸ ਵੇਲੇ ਅਸੀਂ ਛੇਹਰਟਾ ਅੰਮ੍ਰਿਤਸਰ ਦਾ ਇੱਕ ਬਹੁਤ ਇਤਿਹਾਸਿਕ ਏਰੀਆ ਜਿੱਥੇ ਮੌਜੂਦ ਹਾਂ, ਯਤੀਮਾਂ ਵਾਲਾ ਖੂਹ ਦੇ ਕੋਲ ਵੀ ਦੇਰ ਰਾਤ ਇੱਕ ਘਰ ਦੀ ਜਿਹੜੀ ਛੱਤ ਡਿੱਗ ਗਈ ਆ। ਛੱਤ ਦੀਆਂ ਤਸਵੀਰਾਂ ਤੁਸੀਂ ਦੇਖ ਲਓ ਕਿ ਛੱਤ ਜਿਹੜੀ ਹੈ ਇਹ ਬਾਲਿਆਂ ਵਾਲੀ ਉਹ ਪੁਰਾਣੀ ਛੱਤ ਆ। ਅਚਾਨਕ ਜਦੋਂ ਇਹ ਛੱਤ ਡਿੱਗੀ ਤਾਂ ਘਰ ਦੇ ਮੈਂਬਰ ਇੱਥੇ ਸੁੱਤੇ ਸੀਗੇ। ਹੋਰ ਘਰਦਿਆਂ ਨੇ ਦੱਸਿਆ ਕਿ ਕੁਝ ਲੋਕਾਂ ਦੇ ਜਿਹੜੀ ਥੋੜ੍ਹੀ ਥੋੜ੍ਹੀ ਸੱਟ ਵੀ ਲੱਗੀ ਆ। ਬਹੁਤ ਸਾਰਾ ਸਮਾਨ ਸੀ ਜਿਹੜਾ ਘਰ ਦਾ, ਉਹ ਮਲਬੇ ਹੇਠ ਦੱਬ ਗਿਆ। ਕੁਝ ਚੀਜ਼ਾਂ ਟੁੱਟੀਆਂ ਹੋਈਆਂ ਲਾਗੇ ਪਈਆਂ ਨੇ, ਤਾਂ ਜਿਹੜਾ ਸਮਾਨ ਵੀ ਵਿਖਰਿਆ ਹੋਇਆ ਲਾਗੇ ਪਿਆ। ਅਸੀਂ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕਰਾਂਗੇ ਕਿ ਹੋਇਆ ਕੀ ਸੀ ਔਰ ਜੋ ਸਰਕਾਰ ਦੇ ਵੱਲੋਂ ਇਹ ਸਕੀਮ ਚਲਾਈ ਗਈ ਆ ਬਾਲੇ ਵਾਲੀਆਂ ਛੱਤਾਂ ਨੂੰ ਲੈ ਕੇ, ਕਿ ਇਹਨਾਂ ਦੇ ਵੱਲੋਂ ਕੋਈ ਫਾਰਮ ਭਰੇ ਗਏ ਸੀ? ਅਗਰ ਭਰੇ ਗਏ ਸੀ ਤਾਂ ਮੁਹੱਲੇ ਦੇ ਕੌਂਸਲਰ ਵੱਲੋਂ ਜਾਂ ਡੀਸੀ ਸਾਹਿਬ ਦੇ ਵੱਲੋਂ ਇਸ ਤੇ ਗੌਰ ਕਿਉਂ ਨਹੀਂ ਕੀਤੀ ਗਈ? ਤਾਂ ਅਸੀਂ ਤੁਹਾਨੂੰ ਕੁਝ ਤਸਵੀਰਾਂ ਦਿਖਾਈਆਂ ਸੀ ਇੱਕ ਘਰ ਦੀ ਜਿਹੜੀ ਅਚਾਨਕ ਛੱਤ ਡਿੱਗੀ ਹੈ, ਕਿਉਂਕਿ ਲਗਾਤਾਰ ਬਾਰਿਸ਼ਾਂ ਜਿਹੜੀਆਂ ਉਹ ਹੋ ਰਹੀਆਂ ਨੇ। ਇੱਕ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅਜੇ ਵੀ ਮੌਸਮ ਵਿਭਾਗ ਦੇ ਵੱਲੋਂ ਬਹੁਤ ਸਾਰੇ ਇਲਾਕੇ ਨੇ ਜਿਨ੍ਹਾਂ ਨੂੰ ਯੈਲੋ ਔਰ ਰੈੱਡ ਅਲਰਟ ਕੀਤਾ ਹੋਇਆ ਹੈ, ਜਿੱਥੇ ਲਗਾਤਾਰ ਬਾਰਿਸ਼ਾਂ ਹੋਣਗੀਆਂ, ਰੁਕ ਰੁਕ ਕੇ ਬਾਰਿਸ਼ਾਂ ਹੁੰਦੀਆਂ ਰਹਿਣਗੀਆਂ। ਸੋ 3 ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਸੀ ਬਾਰਿਸ਼ਾਂ ਦਾ, ਇਸ ਦਾ ਜਿਹੜਾ ਵਧਣ ਦਾ ਖਦਸ਼ਾ ਹੈ। ਇੱਕ ਪਰਿਵਾਰ ਦੀ ਜਿਹੜੀ ਛੱਤ ਡਿੱਗੀ ਹੋਈ ਹੈ, ਮੈਂਬਰ ਨਾਲ ਨੇ। ਭਾਈ ਸਾਹਿਬ, ਦੇਖਦੇ ਹਾਂ ਛੱਤ ਡਿੱਗੀ ਹੈ, ਕੀ ਨੁਕਸਾਨ ਹੋਇਆ ਔਰ ਕਦੋਂ ਤੋਂ ਤੁਸੀਂ ਇਸ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ?
ਸਾਨੂੰ ਤੇ ਭਾਈ 10 ਸਾਲ ਹੋ ਗਏ ਇਸ ਹਾਲਾਤਾਂ 'ਚ ਰਹਿਣ ਨੂੰ। ਤੇ ਰਾਤ ਨੂੰ ਸੁੱਤੇ ਪਏ ਸੀ ਤੇ ਲੇਟੇ ਬੈਠੇ ਸੀ, ਜਦੋਂ ਉੱਠ ਕੇ ਮਾੜਾ ਜਿਹਾ ਗਏ ਆ ਤੇ ਨਾਲ ਹੀ ਛੱਤ ਡਿੱਗ ਗਈ ਆ ਤੇ ਸਾਡਾ ਨੁਕਸਾਨ ਹੋ ਗਿਆ। ਕੁਰਸੀਆਂ ਟੁੱਟ ਗਈਆਂ, ਮਤਲਬ ਇੱਕ ਹੋਰ ਵੀ ਨੁਕਸਾਨ ਹੋ ਗਿਆ ਟੀਵੀ ਟੂਵੀ ਦਾ, ਤੇ ਸੱਟ ਪਿੱਟ ਵੀ ਲੱਗ ਗਈ ਥੋੜ੍ਹੀ ਜਿਹੀ ਪਾਪਾ ਨੂੰ, ਬਾਕੀ ਹੋਰ ਬਚਾਅ ਜੇ। ਹਾਂਜੀ।
ਦੇਖਦੇ ਹਾਂ ਤੁਹਾਡੀ ਛੱਤ ਬਾਲਿਆਂ ਵਾਲੀ ਆ, ਸਰਕਾਰ ਦੇ ਵੱਲੋਂ ਅਨਾਉਂਸ ਕੀਤਾ ਸੀ ਕਿ ਬਾਲਿਆਂ ਵਾਲੀਆਂ ਛੱਤਾਂ ਨੂੰ ਜਿਹੜਾ ਉਹ ਲੈਂਟਰ ਦੇ ਵਿੱਚ ਤਬਦੀਲ ਕੀਤਾ ਜਾਊਗਾ। ਕੋਈ ਫਾਰਮ ਭਰ ਕੇ ਦਿੱਤੇ ਗਏ ਸੀ?
ਹਾਂਜੀ, ਭਰੇ ਹੀ ਫਾਰਮ ਤੇ ਭਰਦੇ ਵੀ ਰਹੇ ਸੀ, ਕਾਰਪੋਰੇਸ਼ਨ ਦਫ਼ਤਰ ਕਰਾਉਂਦੇ ਵੀ ਰਹੇ, ਪਰ ਸਾਨੂੰ ਪਤਾ ਨਹੀਂ ਸਰਕਾਰ ਤੱਕ ਪਹੁੰਚੇ ਕਿ ਨਹੀਂ ਪਹੁੰਚੇ। ਭਾਈ ਅਸੀਂ ਕੋਸ਼ਿਸ਼ਾਂ ਕਰਦੇ ਰਹੇ, ਭੱਜ ਦੌੜ ਬੜੀ ਕੀਤੀ, ਪਰ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਜੀ।
ਕੋਈ ਇਲਾਕੇ ਦੇ ਕੌਂਸਲਰ ਨਾਲ ਗੱਲਬਾਤ ਕੀਤੀ?
ਨਹੀਂ, ਗੱਲ ਨਹੀਂ ਕੀਤੀ ਜੀ, ਪਤਾ ਨਹੀਂ ਪਹੁੰਚੀ ਕਿ ਨਹੀਂ ਪਹੁੰਚੀ ਉਹਨਾਂ ਨਾਲ ਗੱਲ। ਫਾਰਮ ਹੀ ਭਰੇ ਸੀ ਬਸ, ਉਦੋਂ ਤੱਕ ਤੇ ਪਤਾ ਪਹੁੰਚੇ ਕਿ ਨਹੀਂ ਪਹੁੰਚੇ ਜੀ।
ਜਦੋਂ ਤੁਹਾਡੀ ਛੱਤ ਡਿੱਗੀ ਆ, ਕੌਂਸਲਰ ਹੋ ਕੇ ਗਏ ਨੇ ਇੱਥੋਂ?
ਹਾਂਜੀ, ਆਏ ਸੀ, ਹੋ ਕੇ ਗਏ ਨੇ। ਉਹ ਕਹਿੰਦੇ ਸਾਥ ਦੇਵਾਂਗੇ ਤੁਹਾਡਾ, ਕਰਾਵਾਂਗੇ ਤੁਹਾਡਾ। ਹਾਂਜੀ, ਫਾਰਮ ਕਹਿੰਦੇ ਦੁਬਾਰਾ ਭਰੋ, ਸਾਡੇ ਕੋਲ ਆਓ, ਸਾਰਾ ਕੰਮ ਤੁਹਾਡਾ ਕਰਾਵਾਂਗੇ। ਹਾਂਜੀ।
ਦੇਖਦੇ ਹਾਂ ਕਿ ਬਾਕੀ ਜਿਹੜੀ ਛੱਤ ਬਚੀ ਉਹ ਵੀ ਡਿੱਗਣ ਵਾਲੀ ਆ, ਡਿੱਗ ਜਾਂਦੀ ਆ ਤਾਂ ਫਿਰ ਹੁਣ ਬਾਰਿਸ਼ਾਂ ਲਗਾਤਾਰ ਹੋਣੀਆਂ ਨੇ, ਰਹਿਣ ਦਾ ਸਿਸਟਮ ਕਿੱਦਾਂ ਹੋਊਗਾ?
ਰਹਿਣ ਤਾਂ ਸਰ ਕਿੱਧਰ ਵੇਖਣਾ ਪੈਣਾ, ਰੈਂਟ 'ਤੇ ਦੇਖਾਂਗੇ ਜਾਂ ਕਿੱਥੋਂ ਅਰੇਂਜਮੈਂਟ ਕਰਕੇ ਕਿੱਥੋਂ ਵੇਖਾਂਗੇ, ਸੈਟਿੰਗ ਕਰਾਂਗੇ ਜੀ, ਹਾਂਜੀ। ਮਜਬੂਰੀ ਹੈਗੀ, ਹੁਣ ਕਿਸੇ ਤਰ੍ਹਾਂ ਤੇ ਵੇਖਣਾ ਹੀ ਪੈਣਾ, ਹਾਂਜੀ।
ਸਰਕਾਰ ਕੋਲੋਂ ਕੋਈ ਮੰਗ ਕਰਦੇ ਹੋ?
ਸਰਕਾਰ ਕੋਲ ਇਹ ਮੰਗ ਹੈ ਕਿ ਸਾਡਾ ਘਰ ਬਣ ਜੇ, ਅਸੀਂ ਆਪਣੀ ਘਰ 'ਚ ਛੱਤ ਥੱਲੇ ਰਹੀਏ ਅਰਮਾਨ ਨਾਲ ਆਪਣੇ ਫੈਮਿਲੀ ਨਾਲ, ਬਸ ਜੀ, ਇਹੋ ਮੇਰੇ ਤੋਂ।
ਤਾਂ ਸਾਡੇ ਨਾਲ ਇੱਥੇ ਫੋਟੋਗ੍ਰਾਫਰ ਐਸੋਸੀਏਸ਼ਨ ਅੰਮ੍ਰਿਤਸਰ ਦੇ ਲੋਕ ਵੀ ਪਹੁੰਚੇ ਹੋਏ ਨੇ, ਇਹਨਾਂ ਦੇ ਨਾਲ ਗੱਲ ਵੀ ਕਰਾਂਗੇ ਕਿ ਇਹਨਾਂ ਤੱਕ ਪਹੁੰਚ ਕੀਤੀ ਆ, ਹੁਣ ਇਹਨਾਂ ਵੱਲੋਂ ਕਿਸ ਤਰੀਕੇ ਦਾ ਸਾਥ ਜਿਹੜਾ ਉਹ ਦਿੱਤਾ ਜਾਊਗਾ। ਪ੍ਰਧਾਨ ਸਾਹਿਬ, ਤੁਸੀਂ ਪਹੁੰਚੇ ਹੋ, ਕਿਸ ਤਰੀਕੇ ਦਾ ਸਾਥ ਜਿਹੜਾ ਹੁਣ ਇਹਨਾਂ ਦੇ ਨਾਲ ਕੀਤਾ ਜਾਊਗਾ?
ਇਹਨਾਂ ਦੇ ਨਾਲ ਸਾਥ ਤੇ ਸਭ ਤੋਂ ਪਹਿਲੇ ਹੀ ਸਰਕਾਰ ਕੋਲ ਬਣਦੀ ਮਦਦ ਲਈ ਗੁਹਾਰ ਕਰਾਂਗੇ। ਜੇ ਉਹ ਸਾਥ ਦਿੰਦੇ ਹੈ ਤੇ ਬਹੁਤ ਵਧੀਆ, ਕਿਉਂਕਿ ਵੈਸੇ ਤੇ ਭਗਵੰਤ ਮਾਨ ਸਰਕਾਰ ਹੈ, ਜਿੱਥੇ ਤੱਕ ਲੋਕਾਂ ਦੀ ਆਵਾਜ਼ ਪਹੁੰਚ ਪਾਉਂਦੀ ਹੈ, ਉਹ ਉਹਨਾਂ ਦਾ ਸਾਥ ਦਿੰਦੇ ਹੈ। ਡੀਸੀ ਨੂੰ ਵੀ ਅਸੀਂ ਅਪਲਾਈ ਕਰਾਂਗੇ, ਜੋ ਲੈਟਰਸ ਵਗੈਰਾ ਇਹਨਾਂ ਦੇ ਅਫੀਸ਼ੀਅਲਸ ਬਣਦੇ ਹੈ, ਕਾਗਜ਼ ਹੈ, ਉਹਨਾਂ ਦੇ ਨਾਲ ਕਿ ਇਹਨਾਂ ਦੀ ਛੱਤ ਪੱਕੀ ਕਰਾਈ ਜਾਏ ਔਰ ਘਰ ਦੁਬਾਰਾ ਤੋਂ ਬਣਾ ਕੇ ਇਹਨਾਂ ਦੇ ਕੋਲ ਬਣਦੀ ਮਦਦ ਮਿਲ ਸਕੇ। ਉਸ ਤੋਂ ਇਲਾਵਾ ਸਾਡੀ ਐਸੋਸੀਏਸ਼ਨ ਵੱਲੋਂ ਜੋ ਵੀ ਇਹਨਾਂ ਦੀ ਆਰਥਿਕ ਮਦਦ ਕੀਤੀ ਜਾਏਗੀ, ਉਹਦੇ 'ਚ ਵੀ ਸਹਿਯੋਗ ਕਰਾਂਗੇ।
ਦੇਖਦੇ ਹਾਂ ਕਿ ਹੁਣ ਲਗਾਤਾਰ ਬਾਰਿਸ਼ਾਂ ਹੋਣੀਆਂ ਨੇ, ਪਰਿਵਾਰ ਦੇ ਰਹਿਣ ਦਾ ਸਿਸਟਮ ਕੀ ਹੋਊਗਾ? ਇਹਦੇ ਵਿੱਚ ਕੋਈ ਮਦਦ ਕਰੋਗੇ ਕਿ ਇਹ ਫਿਲਹਾਲ ਪਰਿਵਾਰ ਕਿਤੇ ਨਾ ਕਿਤੇ ਰੈਂਟ ਤੋਂ ਬਿਨਾਂ ਰਹਿ ਸਕੇ?
ਅਸੀਂ ਇਸ ਬਾਰੇ ਵੀ ਗੱਲ ਕੀਤੀ ਹੈ, ਜਿਹੜੇ ਫੋਟੋਗ੍ਰਾਫਰਸ ਵੀਰਸ ਨੇ, ਅਗਰ ਕਿਸੇ ਦਾ ਕੋਈ ਘਰ ਖਾਲੀ ਹੈ ਤੇ ਉੱਥੇ ਇਹਨਾਂ ਨੂੰ ਸ਼ਿਫਟ ਕੀਤਾ ਜਾਏ। ਜੇ ਨਹੀਂ ਵੀ ਇਸ ਤਰ੍ਹਾਂ ਦਾ ਕੁਝ ਮਿਲਿਆ ਤੇ ਅਸੀਂ ਸੋਚ ਰਹੇ ਹਾਂ ਕਿ ਬਈ ਰੈਂਟ ਤੇ ਇਹਨਾਂ ਨੂੰ ਘਰ ਲੈ ਕੇ ਦਈਏ, ਜੋ 2-3 ਮਹੀਨੇ ਲੱਗਣਗੇ, ਉਹਦੇ ਵਿੱਚ ਕਿਰਾਇਆ ਜਿਹੜਾ ਐਸੋਸੀਏਸ਼ਨ ਵੱਲੋਂ ਦਿੱਤਾ ਜਾਏਗਾ।
ਤੁਹਾਡੇ ਵੱਲੋਂ ਵੀ ਕਿਸੇ ਕਾਰਪੋਰੇਸ਼ਨ ਦੇ ਬੰਦੇ ਨਾਲ ਜਾਂ ਕੌਂਸਲਰ ਨਾਲ ਕੋਈ ਮੇਲ ਕੀਤਾ ਜਾਊਗਾ ਤਾਂ ਜੋ ਇਹਨਾਂ ਦੀ ਸਮੱਸਿਆ ਛੇਤੀ ਹੱਲ ਹੋ ਸਕੇ?
ਸਾਡੀ ਫੋਟੋਗ੍ਰਾਫਰ ਐਸੋਸੀਏਸ਼ਨ ਆਫ ਮਾਝਾ ਤੋਂ ਛੇਹਰਟੇ ਹਲਕੇ ਦੇ ਇੰਚਾਰਜ ਨੇ ਸਾਡੇ ਸੰਦੀਪ ਬਾਵਾ ਜੀ, ਉਹਨਾਂ ਨੂੰ ਅਸੀਂ ਕੰਟੈਕਟ ਕੀਤਾ ਹੈ। ਉਹਨਾਂ ਦੇ ਥਰੂ ਹੀ ਅੱਜ ਸਾਡੀ ਇਸ ਇਲਾਕੇ ਦੇ ਕੌਂਸਲਰ ਦੇ ਨਾਲ ਮੀਟਿੰਗ ਹੋਈ ਹੈ, ਜਿਨ੍ਹਾਂ ਦੇ ਵੱਲੋਂ ਸਾਨੂੰ ਭਰੋਸਾ ਦਿਲਾਇਆ ਗਿਆ ਹੈ ਕਿ ਬਣਦੀ ਮਦਦ ਕੀਤੀ ਜਾਏਗੀ ਔਰ ਇਹ ਸਾਰੀ ਕਾਰਵਾਈ ਦੀ ਰੇਖ ਰੇਖ ਜੋ ਹੈਗੀ ਹੈ, ਇਹ ਸਾਡੇ ਸੰਦੀਪ ਬਾਵਾ ਜੀ ਜਿਹੜੇ ਇੰਚਾਰਜ ਨੇ, ਉਹਨਾਂ ਦੇ ਥਰੂ ਕੀਤੀ ਜਾਏਗੀ ਔਰ ਸਾਰੇ ਅਫੀਸ਼ੀਅਲ ਡਾਕੂਮੈਂਟਸ ਕੌਂਸਲਰ ਤੱਕ ਪਹੁੰਚਾਏ ਜਾਣਗੇ।
ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਪਰਿਵਾਰ ਹੋਣਗੇ ਜੋ ਇਸ ਵੇਲੇ ਖਤਰੇ ਦੀ ਘੰਟੀ ਥੱਲੇ ਹੋਣਗੇ, ਕਿਉਂਕਿ ਵੈਸੇ ਤਾਂ ਬਹੁਤ ਸਾਰੇ ਘੱਟ ਲੋਕ ਰਹਿ ਗਏ ਨੇ ਜਿਨ੍ਹਾਂ ਦੀਆਂ ਬਾਲੇ ਦੀਆਂ ਛੱਤਾਂ ਨੇ, ਲੇਕਿਨ ਜਿਨ੍ਹਾਂ ਦੀਆਂ ਹੈਗੀਆਂ ਨੇ ਉਹਨਾਂ ਨੂੰ ਇਹ ਚਿੰਤਾ ਬਣੀ ਹੋਊਗੀ ਕਿ ਪਤਾ ਨਹੀਂ ਕਦੋਂ ਇਹ ਛੱਤ ਸਾਡੇ ਲਈ ਮੌਤ ਦਾ ਸੁਨੇਹਾ ਲੈ ਕੇ ਆ ਜਾਵੇ, ਤਾਂ ਉਹਨਾਂ ਦੀ ਰਾਤਾਂ ਦੀ ਨੀਂਦ ਉੱਡੀ ਹੋਏਗੀ। ਜਿੱਥੇ ਇਸ ਵੇਲੇ 12 ਜ਼ਿਲ੍ਹੇ ਹੜ੍ਹ ਦੀ ਮਾਰ ਹੇਠ ਨੇ, ਬਹੁਤ ਸਾਰੇ ਲੋਕ ਪਾਣੀ ਦੇ ਨਾਲ ਜੂਝ ਰਹੇ ਨੇ। ਪ੍ਰਸ਼ਾਸਨ ਲਗਾਤਾਰ ਉਹਨਾਂ ਦੀ ਮਦਦ ਦੇ ਵਿੱਚ ਆ, ਸਰਕਾਰ ਲਗਾਤਾਰ ਉਹਨਾਂ ਤੱਕ ਚੀਜ਼ਾਂ ਮੁਹੱਈਆ ਕਰਾਈ ਜਾ ਰਹੀ ਆ, ਤਾਂ ਅਜਿਹੇ ਲੋਕਾਂ ਦੀ ਬਾਂਹ ਫੜਨ ਦੀ ਵੀ ਲੋੜ ਆ, ਤਾਂ ਜੋ ਅੱਗੇ ਜਿਹੜੀਆਂ ਹੋਣ ਵਾਲੀਆਂ ਬਾਰਿਸ਼ਾਂ ਨੇ ਉਹ ਇਹਨਾਂ ਲਈ ਮੁਸੀਬਤ ਨਾ ਬਣਨ। ਵੈਸੇ ਤਾਂ ਸਰਕਾਰ ਨੂੰ ਚਾਹੀਦਾ ਸੀ, ਜਦੋਂ ਇਹ ਅਨਾਉਂਸਮੈਂਟ ਹੋਈ ਸੀ ਕਿ ਬਾਲੇ ਵਾਲੀਆਂ ਛੱਤਾਂ ਜਿਹੜੀਆਂ ਨੇ ਉਹਨਾਂ ਨੂੰ ਲੈਂਟਰ ਵਿੱਚ ਤਬਦੀਲ ਕਰਨ ਲਈ ਇੱਕ ਫੰਡ ਜਾਰੀ ਕੀਤੇ ਗਏ ਸੀ, ਤਾਂ ਮੀਂਹਾਂ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਹੱਲ ਹੋ ਜਾਣੇ ਜ਼ਰੂਰੀ ਸੀ। ਕਿਸੇ ਵਜ੍ਹਾ ਕਾਰਨ ਅਗਰ ਲੇਟ ਹੋ ਗਏ ਨੇ ਤਾਂ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹ ਵਾਲੇ ਹੱਲ ਕੀਤੇ ਜਾਣ, ਕਿਉਂਕਿ ਕਿੰਨੀ ਦੇਰ ਤੱਕ ਜਿਹੜੀਆਂ ਸੰਸਥਾਵਾਂ ਨੇ ਜਾਂ ਸਮਾਜ ਸੇਵੀ ਨੇ ਉਹ ਅੱਗੇ ਆ ਕੇ ਮਦਦ ਕਰਨਗੇ, ਕਿਉਂਕਿ ਘਰਾਂ ਵਰਗੇ ਘਰ ਹੁੰਦੇ ਨੇ, ਲੋਕ ਪਹਿਲਾਂ ਹੀ ਮੁਸ਼ਕਲਾਂ ਦੇ ਵਿੱਚ ਨੇ। ਤਾਂ ਸਰਕਾਰ ਨੂੰ ਚਾਹੀਦਾ ਹੈ, ਕਿਉਂਕਿ ਜਿਹੜੇ ਨੁਮਾਇੰਦੇ ਚੁਣੇ ਜਾਂਦੇ ਨੇ ਉਹ ਇਹਨਾਂ ਲੋਕਾਂ ਦੀਆਂ ਵੋਟਾਂ ਦੇ ਨਾਲ ਚੁਣੇ ਜਾਂਦੇ ਨੇ, ਤਾਂ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਨੂੰ ਚਾਹੀਦਾ ਕਿ ਪਹਿਲੇ ਤੌਰ ਤੇ ਹੱਲ ਕੀਤੀਆਂ ਜਾਣ। ਸਾਡੇ ਨਾਲ ਇਸ ਵੇਲੇ ਵਾਰਡ ਨੰਬਰ 75 ਤੋਂ ਕੌਂਸਲਰ ਸਾਹਿਬ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਇੱਕ ਗਰੀਬ ਪਰਿਵਾਰ ਦੀ ਜਿਹੜੀ ਛੱਤ ਡਿੱਗੀ ਸੀ ਤਾਂ ਮੌਕੇ ਤੇ ਵੀ ਪਹੁੰਚੇ ਸੀ। ਸਰ, ਤੁਸੀਂ ਗਏ ਸੀ ਮੌਕੇ ਦੇ ਉੱਪਰ, ਛੱਤ ਡਿੱਗੀ ਆ, ਕਿਸ ਤਰ੍ਹਾਂ ਦਾ ਸਹਿਯੋਗ ਕਰੋਗੇ ਹੁਣ?
ਸਹਿਯੋਗ ਵੇਖੋ ਜੀ, ਅਸਲ ਤੇ ਜ਼ਿੰਮੇਵਾਰੀ ਜਿਹੜੀ ਆ ਸਾਡੇ ਇਹ ਜਿਹੜੀ ਆ ਛੱਤ ਡਿੱਗਣ ਦੀ ਜਿਹੜੀ ਆ ਸਰਕਾਰ ਦੀ ਬਣਦੀ ਆ, ਲੇਕਿਨ ਅਸੀਂ ਵੀ ਜਿੰਨਾ ਸਾਡੇ ਕੋਲ ਹੋ ਸਕਿਆ ਅਸੀਂ ਮਤਲਬ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜਾ ਵਾ ਅਸੀਂ ਉਸ ਗਰੀਬ ਪਰਿਵਾਰ ਦੀ ਮਦਦ ਕਰੀਏ, ਕਿਉਂਕਿ ਉਹ ਜਿਹੜੀ ਛੱਤ ਡਿੱਗੀ ਆ ਨਾ ਉਹਨੂੰ ਵੇਖੋ, ਇੱਕ ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਕਿਸੇ ਪਰਿਵਾਰ ਦਾ ਕੋਈ ਜਾਨੀ ਮਾਲ ਦਾ ਨੁਕਸਾਨ ਨਹੀਂ ਹੋ ਸਕਿਆ। ਦੂਸਰੀ ਗੱਲ ਇਹ ਆ, ਬਾਰਿਸ਼ਾਂ ਇੰਨੀਆਂ ਹੋਣ ਡਈਆਂ, ਇਸ ਤੋਂ ਇਲਾਵਾ ਵੀ ਮੇਰੀ ਵਾਰਡ ਦੇ ਵਿੱਚ ਇਹੋ ਜਿਹੇ ਘਰ ਆ ਜਿਹੜੇ ਮੈਂ ਤੁਹਾਨੂੰ ਵਿਖਾ ਵੀ ਸਕਦਾ ਵਾਂ ਵੀ ਜਿਨ੍ਹਾਂ ਦੀਆਂ ਪਰਿਵਾਰਾਂ ਦੇ ਜਿਹੜੇ ਆ ਨਾ ਵੇਖੋ ਘਰਾਂ ਦੇ ਘਰ ਹੀ ਜਿਹੜੇ ਆ ਨਾ ਛੱਤਾਂ ਡਿੱਗ ਡਿੱਗ ਕੇ ਜਿਹੜੇ ਉੱਦਾਂ ਹੀ ਬੇਘਰ ਹੋ ਕੇ ਬੈਠੇ ਆ, ਕਿਉਂਕਿ ਕੁਦਰਤ ਦੀ ਮਾਰ ਆ, ਬਾਰਿਸ਼ ਜਿਹੜੀ ਰੁਕਣ ਨਹੀਂ ਡਈ, ਰੋਜ਼ ਦੇ ਰੋਜ਼ ਬਾਰਿਸ਼ ਹੋਣ ਡਈ ਆ ਜੀ। ਲੇਕਿਨ ਇਹ ਫਰਜ਼ ਤੇ ਬਣਦਾ ਜੀ ਸਰਕਾਰਾਂ ਦਾ ਵੀ ਸਰਕਾਰ ਜਿਹੜੇ ਵੇਖੋ ਗਰੀਬ ਲੋਕ ਆ ਉਹਨਾਂ ਦੀਆਂ ਛੱਤਾਂ ਵਾਸਤੇ ਕੁਛ ਨਾ ਕੁਛ ਕਰਨ, ਉਹਨਾਂ ਨੂੰ ਕੋਈ ਮੁਆਵਜ਼ਾ ਦੇਣ, ਕਿਉਂਕਿ ਉਹਨਾਂ ਦਾ ਜਿਹੜੀਆਂ ਛੱਤਾਂ ਵਾ ਕਮ ਸੇ ਕਮ ਛੱਤ ਤੇ ਜਿਹੜੀ ਉਹਨਾਂ ਦੀ ਜਿਹੜੀ ਆ ਪੈ ਸਕੇ।
ਸਰ, ਪਿਛਲੇ ਦਿਨੀ ਸਰਕਾਰ ਵੱਲੋਂ ਅਨਾਉਂਸ ਕੀਤਾ ਸੀ ਕਿ ਆਪਾਂ ਜਿਹੜੀਆਂ ਬਾਲੇ ਵਾਲੀਆਂ ਛੱਤਾਂ ਵਾ ਉਹਨਾਂ ਨੂੰ ਲੈਂਟਰ ਦੇ ਵਿੱਚ ਤਬਦੀਲ ਕੀਤਾ ਜਾਊਗਾ। ਉਹਨਾਂ ਦੀ ਕੋਈ ਫਾਰਮੈਲਿਟੀ ਫਾਰਮ ਦੀ ਸੀਗੀ ਭਰਨ ਦੀ, ਕੋਈ ਇਹੋ ਜਿਹੀਆਂ ਸਕੀਮਾਂ ਤੁਸੀਂ ਇਲਾਕਿਆਂ ਦੇ ਵਿੱਚ ਜਾਂ ਤੁਸੀਂ ਵੀ ਕਿਉਂਕਿ ਕੌਂਸਲਰ ਹੋ, ਜ਼ਿੰਮੇਵਾਰੀ ਤੁਹਾਡੀ ਵੀ ਬਣਦੀ ਆ।
ਵੇਖੋ ਜੀ, ਫਾਰਮ ਤੇ ਅਸੀਂ ਬੜੇ ਭਰ ਕੇ ਦਿੱਤੇ ਆ ਜੀ, ਲੇਕਿਨ ਅਜੇ ਤੱਕ ਸਰਕਾਰ ਵੱਲੋਂ ਮੈਂ ਨਹੀਂ ਸਮਝਦਾ ਵੀ ਕਿਸੇ ਨੂੰ ਵੀ ਕੋਈ ਇਹੋ ਜਿਹੀ ਅਜੇ ਸਹੂਲਤ ਮਿਲੀ ਹੋਵੇ। ਫਾਰਮ ਤੇ ਅਸੀਂ ਰੋਜ਼ ਹੀ ਪਤਾ ਨਹੀਂ ਕੋਈ 10-10 15-15 ਫਾਈਲਾਂ ਜਿਹੜੀਆਂ ਅਸੀਂ ਭਰ ਭਰ ਭੇਜਣ ਡਏ ਜੀ। ਮੇਰੀ ਵਾਰਡ ਜਿਹੜੀ ਆ ਵੇਖੋ ਜੀ, ਇਹਦੇ ਵਿੱਚ ਬੜੇ ਐਸੀ ਬੰਦੇ ਵਿਚਾਰੇ ਜਿਨ੍ਹਾਂ ਦੀਆਂ ਤਕਰੀਬਨ ਹੀ 75% ਜਿਹੜੀਆਂ ਬਾਲਿਆਂ ਦੀਆਂ ਛੱਤਾਂ ਜੀ। ਤੇ ਮੈਂ ਸਮਝਦਾ ਵੀ ਭਰ ਕੇ ਅਸੀਂ ਵੇਖੋ ਜੋ ਸਾਡਾ ਫਰਜ਼ ਬਣਦਾ ਕਿ ਅਸੀਂ ਫਾਈਲਾਂ ਭਰਵਾ ਕੇ ਜਿਹੜਾ ਗਰੀਬ ਬੰਦਿਆਂ ਦੀਆਂ ਬਾਲਿਆਂ ਛੱਤਾਂ ਤੇ ਦੇਣ ਡਏ ਆ, ਲੇਕਿਨ ਇਹ ਸਰਕਾਰ ਵੱਲੋਂ ਕੋਈ ਵੀ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਜੀ।
ਤੁਸੀਂ ਹੁਣ ਜਿਸ ਤਰ੍ਹਾਂ ਦੇਖੋ, ਚਲੋ ਇੱਕ ਕੁਦਰਤੀ ਆਫਤ ਹੈਗੀ ਹੈ, ਇਸ ਵੇਲੇ ਤਾਂ ਬਾਰਿਸ਼ਾਂ ਰੁਕਣ ਦਾ ਨਾਮ ਨਹੀਂ ਲੈਣ ਡਈਆਂ, ਅੱਗੇ ਲੋਕਾਂ ਲਈ ਇਹ ਬਾਰਿਸ਼ ਹੋਰ ਆਫਤ ਬਣ ਸਕਦੀ ਆ। ਆਪਣੇ ਤੌਰ ਤੇ ਡੀਸੀ ਸਾਹਿਬ ਨਾਲ ਕੋਈ ਪਹੁੰਚ ਕਰੋਗੇ ਕਿ ਜਿਹੜੇ ਗਰੀਬ ਪਰਿਵਾਰ ਆ, ਇੱਕ ਪਾਸੇ ਲੋਕ ਹੜ੍ਹਾਂ ਨਾਲ ਜੂਝਦੇ ਆ, ਦੂਸਰੇ ਪਾਸੇ ਅਗਰ ਮਕਾਨਾਂ ਦੀਆਂ ਛੱਤਾਂ ਡਿੱਗਣਗੀਆਂ ਤਾਂ ਇਹਨਾਂ ਲੋਕਾਂ ਲਈ ਵੀ ਇੱਕ ਮੁਸੀਬਤ ਬਣ ਸਕਦੀ ਆ, ਪਹੁੰਚ ਕਰੋਗੇ ਕਿਸੇ ਤੱਕ ਫਿਰ?
ਬਿਲਕੁਲ ਜੀ, ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਹੁਣਾਂ ਨੂੰ ਮਿਲ ਕੇ ਇਹ ਗੱਲ ਕਰਾਂਗੇ। ਸਾਡੀ ਮੇਰੀ ਸਾਰੀ ਟੀਮ ਜਿੰਨੀ ਵੀ ਹੈ ਸਾਡੀ ਇਸ ਵਾਰਡ ਦੀ, ਅਸੀਂ ਸਾਰੇ ਮਿਲ ਕੇ ਗੱਲ ਕਰਾਂਗੇ ਵੀ ਕੁਛ ਉਹਨਾਂ ਗਰੀਬ ਲੋਕਾਂ ਬਾਰੇ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਉਹਨਾਂ ਬਾਰੇ ਵੀ ਕੋਈ ਨਾ ਕੁਛ ਜਿਹੜੀ ਉਹਨਾਂ ਦੀ ਮਦਦ ਕੀਤੀ ਜਾਵੇ ਜੀ।
ਅਸੀਂ ਤੁਹਾਨੂੰ ਦੱਸ ਦਈਏ ਕਿ ਕੌਂਸਲਰ ਸਾਹਿਬ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸਦੇ ਹਾਂ ਕਿ ਅਗਰ ਸਰਕਾਰ ਨੇ ਇਹ ਚੀਜ਼ਾਂ ਦਾ ਅਨਾਉਂਸ ਕੀਤਾ ਸੀ ਤਾਂ ਹਰ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਕਿਉਂਕਿ ਮੌਸਮ ਵਿਭਾਗ ਜਿਹੜਾ ਉਹ ਵੀ 2-2, 3-3 ਮਹੀਨੇ ਪਹਿਲਾਂ ਅਲਰਟ ਕਰ ਦਿੰਦਾ ਕਿ ਕਦੋਂ ਮੌਸਮ ਖਰਾਬ ਹੋਣਗੇ, ਕਦੋਂ ਮੌਨਸੂਨ ਆਉਣਗੀਆਂ ਤੇ ਕਦੋਂ ਬਾਰਿਸ਼ਾਂ ਸਟਾਰਟ ਹੋਣਗੀਆਂ। ਸਰਕਾਰ ਨੂੰ ਪਹਿਲਾਂ ਚਾਹੀਦਾ ਸੀ ਕਿ ਇਹ ਸਾਰੇ ਹਾਲਾਤ ਦੇਖ ਕੇ ਜਿਨ੍ਹਾਂ ਲੋਕਾਂ ਦੇ ਘਰ ਬਾਲਿਆਂ ਵਾਲੇ ਨੇ, ਉਹਨਾਂ ਦੀਆਂ ਛੱਤਾਂ ਨੂੰ ਲੈਂਟਰ 'ਚ ਤਬਦੀਲ ਕੀਤਾ ਜਾਂਦਾ, ਜੋ ਉਹਨਾਂ ਦੇ ਫੰਡ ਜਾਰੀ ਹੋਣੇ ਸੀ ਉਹ ਜਾਰੀ ਕੀਤੇ ਜਾਂਦੇ, ਜੋ ਗ੍ਰਾਂਟਾਂ ਮਿਲਣੀਆਂ ਸੀ ਸਮੇਂ ਸਿਰ ਮਿਲ ਜਾਂਦੀਆਂ, ਤਾਂ ਜੋ ਅੱਜ ਜੋ ਲੋਕ ਇਸ ਵੇਲੇ ਟੈਨਸ਼ਨ ਦੇ ਵਿੱਚ ਨੇ ਕਿ ਸਾਡੇ ਕਿਤੇ ਘਰਾਂ ਦੀਆਂ ਛੱਤਾਂ ਜਿਹੜੀਆਂ ਅੱਜ ਚੋਂਦੀਆਂ ਨੇ, ਕੱਲ੍ਹ ਨੂੰ ਡਿੱਗ ਕੇ ਕੋਈ ਨੁਕਸਾਨ ਨਾ ਕਰ ਦੇਣ। ਅਜੇ ਵੀ ਸਮਾਂ ਬਾਕੀ ਆ, ਸਰਕਾਰ ਨੂੰ ਇਸ ਪ੍ਰਤੀ ਜਾਗਰੂਕ ਹੋ ਕੇ ਲੋਕਾਂ ਨੂੰ ਜਲਦ ਤੋਂ ਜਲਦ ਜਿਹੜੀ ਇਹ ਰਾਹਤ ਆ ਉਹ ਭੇਜਣੀ ਚਾਹੀਦੀ ਆ, ਤਾਂ ਜੋ ਲੋਕ ਬਾਲਿਆਂ ਵਾਲੀਆਂ ਛੱਤਾਂ ਕੱਢ ਕੇ ਉਸ ਤੇ ਲੈਂਟਰ ਜਿਹੜੇ ਉਹ ਪਵਾ ਸਕਣ।